ਸ਼੍ਰੀ ਖਾਟੂ ਸ਼ਾਮ ਮੰਦਿਰ ਬੱਸ ਸਟੈਂਡ ਨਾਭਾ ਤੋਂ ਵਰਿੰਦਾਵਨ ਧਾਮ ਦੇ ਲਈ ਤਰੇਹਠ ਭਗਤਾਂ ਦੀ ਪਹਿਲੀ ਬੱਸ ਯਾਤਰਾ ਰਵਾਨਾ ਕਰਨ ਦੀ ਰਸਮ ਮੌਕੇ ਤੇ ਐਮਐਲਏ ਨਾਭਾ ਗੁਰਦੇਵ ਸਿੰਘ ਦੇਵ ਮਾਨ, ਸਾਬਕਾ ਚੇਅਰਮੈਨ ਅਮਰਦੀਪ ਸਿੰਘ ਖੰਨਾ, ਸਟੇਟ ਖੂਨਦਾਨੀ ਅਵਾਰਡੀ ਪੀਯੂਸ਼ ਬਾਂਸਲ ਭਾਂਸੀ, ਪ੍ਰਧਾਨ ਹਰਸ਼ ਬਲੱਡ ਡੋਨਰ ਸੁਸਾਇਟੀ ਨੇ ਕੀਤੀ।
ਇਹ ਨਾਭਾ ਬੱਸ ਸਟੈਂਡ ਕੋਲੇ ਖਾਟੂ ਸ਼ਾਮ ਜੀ ਦਾ ਮੰਦਿਰ ਹੈ ਜੀ। ਉੱਥੋਂ ਇਹ ਬੱਸ ਜਿਹੜੀ ਹੈ ਵਰਿੰਦਾਵਨ ਲਈ ਜਾ ਰਹੀ ਹੈ ਜੀ ਔਰ ਨੌਂ ਦਿਨਾਂ ਵਾਸਤੇ ਯਾਤਰਾ ਜਿਹੜੀ ਹੈਗੀ ਹੈ, ਸਾਡੇ ਬਹੁਤ ਸਾਰੇ ਨੌਜਵਾਨ, ਬਜ਼ੁਰਗ, ਸਾਡੀਆਂ ਮਾਤਾਵਾਂ, ਭੈਣਾਂ ਇਕੱਠੇ ਹੋ ਕੇ ਜਾ ਰਹੇ ਆ ਜੀ। ਔਰ ਨਵਾਂ ਸਾਲ ਜਿਹੜਾ ਜੀ ਇਹ ਵਰਿੰਦਾਵਨ ਦੇ ਵਿੱਚ ਮਹਾਰਾਜ ਦੇ ਚਰਨਾਂ ਦੇ ਵਿੱਚ, ਕ੍ਰਿਸ਼ਨ ਮਹਾਰਾਜ ਦੇ ਚਰਨਾਂ ਦੇ ਵਿੱਚ ਉੱਥੇ ਨਵਾਂ ਸਾਲ ਸਾਰੇ ਨਾਲੇ ਅਰਦਾਸ ਕਰਨਗੇ ਜੀ, ਆਪਣੀ ਵੀ, ਆਪਣੇ ਪਰਿਵਾਰ ਦੀ ਵੀ, ਨਾਭੇ ਦੀ ਵੀ, ਪੂਰੇ ਪੰਜਾਬ ਦੀ, ਭਾਰਤ ਦੇਸ਼ ਦੀ। ਤੇ ਅੱਜ ਮੈਂ ਝੰਡੀ ਦੇਣ ਵਾਸਤੇ ਆਇਆ ਸੀਗਾ ਜੀ। ਸੋ ਸਮੂਹ ਸੰਗਤ ਤੇ ਭਾਗਾਂ ਵਾਲੀ ਹੈ ਜੀ, ਨਵਾਂ ਸਾਲ ਵਰਿੰਦਾਵਨ ਉੱਥੇ ਜਾ ਕੇ ਮਨਾਉਣਗੇ ਔਰ ਕ੍ਰਿਸ਼ਨ ਮਹਾਰਾਜ ਦਾ ਆਸ਼ੀਰਵਾਦ ਲੈਣਗੇ ਜੀ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਅਸੀਂ ਅ, ਤੀਰਥ ਯਾਤਰਾ ਸ਼ੁਰੂ ਕਰ ਰਹੇ ਹਾਂ ਜੀ, ਪਹਿਲਾਂ ਵੀ ਸ਼ੁਰੂ ਕੀਤੀ ਸੀ, ਅ, ਉਹ ਚਾਹੇ ਅਨੰਦਪੁਰ ਸਾਹਿਬ ਦੀ ਹੈ ਜੀ, ਚਾਹੇ ਦਰਬਾਰ ਸਾਹਿਬ ਹੈ, ਅ, ਅਲੱਗ-ਅਲੱਗ ਜਿੰਨੇ ਵੀ ਧਾਰਮਿਕ ਸਥਾਨ ਨੇ ਜੀ, ਉਹਦੇ ਵਿੱਚ ਅ, ਖਾਟੂ ਸ਼ਾਮ ਜੀ ਵੀ ਹੈ ਜੀ, ਵਰਿੰਦਾਵਨ ਵੀ ਹੈ। ਉਹ ਸਾਰੀਆਂ ਬੱਸਾਂ ਅਸੀਂ ਦੁਬਾਰਾ ਜਿਹੜੀਆਂ ਸ਼ੁਰੂ ਕਰ ਰਹੇ ਹਾਂ ਔਰ ਪ੍ਰੋਪਰ ਸੰਗਤ ਦਾ ਰੁਕਣ ਦਾ, ਖਾਣ ਪੀਣ ਦਾ ਸਾਰਾ ਪ੍ਰਬੰਧ ਜਿਹੜਾ ਸਰਕਾਰ ਕਰਦੀ ਹੈ, ਉਹਦੇ ਅਸੀਂ ਆਲਰੇਡੀ ਕੋਆਰਡੀਨੇਟਰ ਤੇ ਸਹਿ ਕੋਆਰਡੀਨੇਟਰ ਜਿਹੜੇ ਆ ਤਿੰਨ ਵਿਅਕਤੀ ਲਾ ਦਿੱਤੇ ਆ। ਸਾਰਾ ਸ਼ਡਿਊਲ ਅਸੀਂ ਉਹਦਾ ਬਣਾ ਕੇ ਤੇ ਜਿਵੇਂ ਨਾਭਾ ਸ਼ਹਿਰ ਹੋ ਗਿਆ, ਪਿੰਡਾਂ 'ਚ ਹੋ ਗਿਆ, ਪਾਸੋਂ ਹੋ ਗਿਆ, ਅਸੀਂ ਸਾਰਾ ਏਰੀਆ ਜਿਹੜਾ ਕਵਰ ਕਰਾਂਗੇ। ਔਰ ਤੀਰਥ ਯਾਤਰਾ ਪੰਜਾਬ ਸਰਕਾਰ ਵੱਲੋਂ ਜਿਹੜੀ ਹੈ ਪਹਿਲਾਂ ਵੀ ਬੜੀ ਸਫਲ ਰਹੀ ਹੈ ਔਰ ਜਿੱਥੇ ਇੱਥੇ ਤੀਰਥ ਯਾਤਰਾ ਦੇ ਵਿੱਚ ਬਜ਼ੁਰਗ ਜਾਂ ਸਾਡੇ ਨੌਜਵਾਨ ਭੈਣਾਂ ਬੱਚੀਆਂ ਗਈਆਂ ਨੇ ਤਾਂ ਉਹਨਾਂ ਨੇ ਬੜਾ ਕਿਹਾ ਕਿ ਜੀ ਪਹਿਲੀ ਵਾਰ ਦੇਖਿਆ ਕਿ ਸਰਕਾਰ ਜਿਹੜੀ ਹੈ ਉਹ ਚਾਹ ਪਾਣੀ ਦਾ ਪ੍ਰਬੰਧ ਵੀ ਕਰ ਰਹੀ ਹੈ, ਰੁਕਣ ਦਾ ਪ੍ਰਬੰਧ ਵੀ ਕਰ ਰਹੀ ਹੈ, ਲੈ ਕੇ ਜਾ ਰਹੀ ਹੈ, ਫਿਰ ਘਰੇ ਛੱਡ ਕੇ ਜਾ ਰਹੀ ਹੈ। ਸੋ ਇਹ ਪਹਿਲਾਂ ਨਹੀਂ ਸੀ ਹੋਇਆ ਕਿਉਂਕਿ ਅਸੀਂ ਸਾਰੇ ਅਧਿਆਤਮਿਕ ਹਾਂ। ਅਸੀਂ ਧਰਮ ਕੋਈ ਵੀ ਹੋ ਸਕਦਾ, ਹਿੰਦੂ, ਮੁਸਲਿਮ, ਸਿੱਖ, ਈਸਾਈ, ਧਰਮ ਕੋਈ ਵੀ ਹੋ ਸਕਦਾ, ਪਰ ਰਸਤਾ ਇੱਕੋ ਹੀ ਹੈ ਜੀ, ਪ੍ਰਮਾਤਮਾ ਇੱਕ ਹੈ ਔਰ ਸਾਰੇ ਮਿਲ ਜੁਲ ਕੇ ਜਿਹੜਾ ਵੀ ਕੋਈ ਤਿਉਹਾਰ ਆਉਂਦਾ ਸਾਰੇ ਇਕੱਠੇ ਮਨਾਉਂਦੇ ਆ। ਜਿਵੇਂ ਹੁਣ ਸ਼ਹੀਦੀ ਦਿਹਾੜੇ ਚ- ਚੱਲ ਰਹੇ ਨੇ ਜੀ, ਅੱਜ ਅ, ਸਤਾਈ ਦਸੰਬਰ ਹੈ। ਅੱਜ ਦੇ ਦਿਨ ਅ, ਛੋਟੇ ਸਾਹਿਬਜ਼ਾਦੇ ਜਿਹੜੇ ਸ਼ਹੀਦ ਹੋਏ ਸੀਗੇ, ਸੰਗਤ ਬਹੁਤ ਸੰਗਤ ਜਿਹੜੀ ਹੈ ਅਨੰਦ ਉੱਥੇ ਪਹੁੰਚੀ ਹੋਈ ਹੈ ਜੀ ਫਤਿਹਗੜ੍ਹ ਸਾਹਿਬ। ਔਰ ਅੱਜ ਰਾਤ ਨੂੰ ਚਾਲੇ ਪਾਉਣਗੇ, ਵਾਪਸ ਆਉਣਗੇ। ਉਹਨਾਂ ਦੇ ਵੀ ਲੰਗਰ ਅਸੀਂ ਕੱਲ੍ਹ ਵੀ ਅਸੀਂ ਐਮਐਲਏ ਆਫਿਸ ਨਾਭਾ ਦੇ ਵਿੱਚ ਸਪੈਸ਼ਲ ਲੰਗਰ ਦਾ ਪ੍ਰਬੰਧ ਕੀਤਾ ਸੰਗਤ ਵਾਸਤੇ। ਸੋ ਹਰ ਪਾਸੇ ਜਿੱਥੇ ਵੀ ਅਹ, ਕਿਤੇ ਕੋਈ ਇਸ ਤਰ੍ਹਾਂ ਦਾ ਕਾਰਜ ਆਉਂਦਾ ਜੀ, ਤਾਂ ਉੱਥੇ ਆਪ ਵੀ ਮੂਹਰੇ ਹੋਈਦਾ ਔਰ ਪੰਜਾਬ ਸਰਕਾਰ ਵੱਲੋਂ ਵੀ ਵੱਡਾ ਉਪਰਾਲਾ ਜਿਹੜਾ ਇਹ ਕੀਤਾ ਜਾ ਰਿਹਾ ਜੀ।
ਤੇ ਵੀਰ ਬਾਲ ਦਿਵਸ ਨੂੰ ਲੈ ਕੇ ਜਿੱਥੇ ਨਾਮ ਲਿਖਿਆ ਗਿਆ, ਉੱਥੇ ਹੀ ਅਹ, ਸਿੱਖ ਸੰਗਤ ਵੱਲੋਂ ਲਗਾਤਾਰ ਇਹ ਮੰਗ ਹੈ ਕਿ ਅਹ, ਬਾਬਾ ਸ਼ਬਦ ਜਾਂ ਸਤਿਕਾਰਯੋਗ ਸ਼ਬਦ ਹੈ ਜਿਹੜਾ ਉਹ ਲਾਉਣਾ ਚਾਹੀਦਾ।
ਅ, ਬਿਲਕੁਲ ਜੀ, ਮੈਂ ਅ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦੀ ਸਟੇਟਮੈਂਟ ਦੇਖ ਰਿਹਾ ਸੀ ਅ, ਉਹਨਾਂ ਦੀ ਕਿ ਜਦੋਂ ਇਹ ਦੋ ਹਜ਼ਾਰ ਉੱਨੀ ਦੇ ਵਿੱਚ ਸ਼ੁਰੂ ਕੀਤਾ ਤਾਂ ਜਦੋਂ ਅ, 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 ਇਹਦਾ ਨਾਂ ਜਿਹੜਾ ਡਿਸਾਈਡ ਕੀਤਾ ਕਿ ਵੀਰ ਬਾਲ ਦਿਵਸ ਜਿਹੜਾ ਰੱਖਿਆ ਜਾਵੇ, ਤਾਂ ਅਕਾਲੀ ਦਲ ਦੇ ਸਾਰੇ ਜਿਹੜੇ ਲੀਡਰ ਨੇ ਉਹਨਾਂ ਨੇ ਸਮਰਥਨ ਕੀਤਾ ਸੀ ਵੀ ਹਾਂਜੀ, ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ। ਤੇ ਪਰ ਸਿੱਖ ਸੰਗਤ ਦੇ ਵਿੱਚ ਇਸ ਗੱਲ ਨੂੰ ਲੈ ਕੇ ਰੋਸ ਹੈ ਜੀ ਕਿ ਇਹ- ਇਹ ਦੁਨੀਆ ਦੇ ਵਿੱਚ ਐਸੇ ਦੋ ਛੋਟੇ ਸਾਹਿਬਜ਼ਾਦੇ ਨੇ ਜਿਨ੍ਹਾਂ ਨੂੰ ਬੇਸ਼ੱਕ ਉਮਰਾਂ ਛੋਟੀਆਂ ਸੀਗੀਆਂ, ਪਰ ਬਾਬਾ ਕਹਿ ਕੇ ਅਸੀਂ ਸਾਰੇ ਉਹਨਾਂ ਨੂੰ ਸੰਬੋਧਨ ਕਰਦੇ ਹਾਂ, ਉਹਨਾਂ ਨੂੰ ਯਾਦ ਕਰਦੇ ਹਾਂ ਕਿ ਉਹਨਾਂ ਦੇ ਲਫ਼- ਨਾਂ ਦੇ ਨਾਲ ਬਾਬਾ ਜਿਹੜਾ ਲਾਇਆ ਜਾਵੇ। ਤੇ ਉਹ ਸਾਰੇ ਪਾਸੇ ਮੰਗ ਹੈ, ਸੰਗਤ ਵੀ ਇਹ ਚਾਹੁੰਦੀ ਹੈ ਔਰ ਅਸੀਂ ਵੀ ਚਾਹੁੰਦੇ ਹਾਂ ਤੇ ਅਹ, ਕਿ ਜਿਹੜਾ ਜੀ ਸਾਡੇ ਛੋਟੇ ਸਾਹਿਬਜ਼ਾਦੇ ਨੇ ਉਹਨਾਂ ਦੇ ਨਾਂ ਦੇ ਨਾਲ ਸਤਿਕਾਰ ਵਜੋਂ ਬਾਬਾ ਸ਼ਬਦ ਜਿਹੜਾ ਉਹ ਲਾਇਆ ਜਾਵੇ ਜੀ।
ਧੰਨਵਾਦ।
ਖਾਟੂ ਸ਼ਾਮ ਮੰਦਿਰ ਬੱਸ ਸਟੈਂਡ ਨਾਭਾ ਤੋਂ ਵਰਿੰਦਾਵਨ ਦੇ ਲਈ ਬੱਸ ਜਾ ਰਹੀ ਹੈ। ਉੱਥੇ ਸੁਖਵਿੰਦਰ ਸ਼ਾਸਤਰੀ ਜੀ ਨੇ ਸੱਤ ਦਿਨ ਦੀ ਕਥਾ ਕਰਨੀ ਹੈ। ਨੌਂ ਦਿਨ ਦਾ ਇਹ ਟੂਰ ਹੈ। ਉੱਥੇ ਧਾਰਮਿਕ ਸਾਰੇ ਸਥਾਨ ਜਿੰਨੇ ਮਥੁਰਾ, ਵਰਿੰਦਾਵਨ, ਗੋਕੁਲ, ਸਾਰੇ ਕਿਤੇ ਦਰਸ਼ਨ ਕਰਾ ਕੇ ਲਿਆਣਗੇ। ਇਹ ਸਾਡੇ ਬੱਸ ਸਟੈਂਡ ਮੰਦਿਰ ਦੇ ਪ੍ਰਧਾਨ ਸ਼ਾਮਲਾਲ ਸਿੰਗਲਾ ਜੀ ਤੇ ਉਹਨਾਂ ਦੀ ਸਾਰੀ ਟੀਮ ਵੱਲੋਂ ਤੇ ਸਾਡੇ ਅਨਿਲ ਜੀ, ਇਹਨਾਂ ਦੀ ਸਾਰੀ ਟੀਮ ਵੱਲੋਂ ਬੱਸ ਲਿਜਾਈ ਜਾ ਰਹੀ ਹੈ ਤੇ ਸਾਰੀ ਸੰਗਤ ਜੋ ਜਾ ਰਹੀ ਹੈ ਨੌਂ ਦਿਨ ਉੱਥੇ ਲਗਾ ਕੇ ਆਏਗੀ ਤੇ ਨਵਾਂ ਸਾਲ, ਜਿਵੇਂ ਮਾਨ ਸਾਹਿਬ ਨੇ ਦੱਸਿਆ, ਉੱਥੇ ਮਨਾਇਆ ਜਾਏਗਾ। ਤੇ ਅਸੀਂ ਐਮਐਲਏ ਸਾਹਿਬ ਤੇ ਖੰਨਾ ਸਾਹਿਬ ਦਾ ਇੱਥੇ ਪਹੁੰਚਣ ਤੇ ਵੀ ਧੰਨਵਾਦ ਕਰਦੇ ਹਾਂ ਜੋ ਬੱਸ ਦੀ ਰਵਾਨਗੀ ਕਰਾਉਣ ਲਈ ਆਏ ਨੇ।
ਬੜਾ ਅੱਛਾ ਅੱਜ ਦਿਨ ਹੈ ਜੀ। ਨਾਭੇ ਸ਼ਹਿਰ 'ਚ ਸਾਡੇ ਐਮਐਲਏ ਸਾਹਿਬ ਦੇਵ ਮਾਨ ਜੀ ਜਿਹੜੇ ਝੰਡੀ ਦੇ ਕੇ ਵਰਿੰਦਾਵਨ ਦੀ ਬੱਸ ਭੇਜ ਰਹੇ ਨੇ। ਸਾਡੇ ਭੋਏਸ਼ ਪਾਸ਼ੀ ਜੀ, ਜਿਨ੍ਹਾਂ ਦਾ ਨਾਭੇ 'ਚ ਨਹੀਂ ਪੂਰੇ ਜ਼ਿਲ੍ਹੇ 'ਚ ਨਾਂ ਹੈ, ਬੜੇ ਲੰਮੇ ਸਮੇਂ ਤੋਂ ਇਹ ਸੇਵਾ ਕਰਦੇ ਆ ਰਹੇ ਨੇ, ਚਾਹੇ ਉਹ ਖੂਨਦਾਨ ਹੋਵੇ, ਚਾਹੇ ਕੋਈ ਧਾਰਮਿਕ ਬੱਸ ਹੋਵੇ, ਸਭ ਤੋਂ ਮੋਹਰੀ ਇਹ ਭੋਏਸ਼ ਪਾਸ਼ੀ ਜੀ ਭੇਜਦੇ ਆ। ਮੈਂ ਇਹਨਾਂ ਨੂੰ ਆਪਣੇ ਵੱਲੋਂ ਵਧਾਈ ਦਿੰਦਾ।
ਇਹ ਤਾਂ ਜੀ ਬ- ਆਪਣੇ ਮੰਦਿਰ ਵੱਲੋਂ, ਖਾਟੂ ਸ਼ਾਮ ਮੰਦਿਰ ਵੱਲੋਂ ਬਹੁਤ ਬੜੀਆ ਉਪਰਾਲਾ ਹੈ ਤੇ ਇਸ ਦੇ ਲਈ ਸਾਡੀ ਸਾਰੀ ਸੰਗਤ ਬਹੁਤ ਜ਼ਿਆਦਾ ਖੁਸ਼ ਹੈ ਤੇ ਸਾਰਿਆਂ ਨੂੰ ਹੈ ਕਿ ਆਹ ਸਾਡਾ ਨਯਾ ਸਾਲ ਬਹੁਤ ਖੁਸ਼ੀਆਂ ਭਰਾ ਆਏ ਤੇ ਸਭ ਗੱਜ ਵੱਜ ਕੇ ਜਿਹੜੇ ਆ ਅੱਜ ਵਰਿੰਦਾਵਨ ਨੂੰ ਚੱਲੇ ਆ ਤੇ ਸਭ ਦੇ ਮਨ 'ਚ ਖਾਟੂ ਸ਼ਾਮ ਤੇ ਰਾਧਾ ਰਾਣੀ ਨੂੰ ਮਿਲਣ ਦੀ ਬਹੁਤ ਜ਼ਿਆਦਾ ਤੀਵਰ ਇੱਛਾ ਹੋਈ ਹੋਈ ਹੈ ਕਿ ਆਪਾਂ ਜਾਈਏ ਤੇ ਉੱਥੋਂ ਪਰਮਾਤਮਾ ਦਾ ਆਸ਼ੀਰਵਾਦ ਲੈ ਕੇ ਆਈਏ।